ਇਹ ਤੁਹਾਨੂੰ ਜਿੰਮੀ ਦੇ ਵੀ ਜੀ ਆਰ ਦੇ ਦਿਖਾ ਰਹੇ ਆ, ਸਾਢੇ ਚਾਰ ਸੌ, ਚਾਰ ਸੌ ਅੱਸੀ ਰੁਪਏ, ਹਨਾ?
ਹੂੰ।
ਜੇ ਸਸਤੇ ਟ੍ਰਿਮਰ ਲੈਣੇ ਆ, ਇਹ ਦੇਖੋ, ਪਚਾਸੀ ਰੁਪਏ ਦਾ ਟ੍ਰਿਮਰ ਹੈ।
ਪਚਾਸੀ ਸ਼ੁਰੂ ਹੋ ਜਾਂਦਾ।
ਪਚਾਸੀ ਰੁਪਏ ਦੀ ਵਾਇਰ ਨਹੀਂ ਆਉਂਦੀ।
ਨਹੀਂ ਆਉਂਦੀ।
ਆ ਸਟਾਈਲਿੰਗ ਜੈਲ ਆ ਗਈ।
ਹਾਂਜੀ ਬਾਈ।
ਬਲੈਕਬੈਰੀ ਸਟਾਈਲਿੰਗ ਜੈਲ, ਜਿੱਦਾਂ ਹੁਣ ਮੈਂ ਲਾਈ ਹੋਈ ਹੈ।
ਹਾਂਜੀ ਹਾਂਜੀ।
ਇੱਕ ਸੌ ਤੀਹ ਰੁਪਏ ਐਮ ਆਰ ਪੀ ਹੈ। ਕਿੰਨੇ ਦੀ ਪੈਣੀ? ਅੱਠ ਰੁਪਏ ਦੀ।
ਬੱਲੇ।
ਹੈ ਗੱਲਬਾਤ।
ਪੰਜ ਹਜ਼ਾਰ ਵਾਲਾ।
ਪੰਜ ਹਜ਼ਾਰ ਵਾਲਾ ਸਿਰਫ ਨੌ ਸੌ ਰੁਪਏ ਦਾ ਟ੍ਰਿਮਰ ਵੀ ਜੀ ਆਰ।
ਵਧੀਆ ਹੋਊ।
ਗਾਹਕ ਫੋਟੋਆਂ ਲੈ ਕੇ ਆਂਦਾ, ਭਾਜੀ ਸਾਨੂੰ ਐਲ ਈ ਡੀ ਵਾਲਾ ਟ੍ਰਿਮਰ ਚਾਹੀਦਾ। ਇਹ ਵੀ ਜੀ ਆਰ ਦੇ ਟ੍ਰਿਮਰ ਪੰਜ ਸੌ ਰੁਪਏ ਤੋਂ ਸਟਾਰਟ ਆ।
ਠੀਕ ਆ
ਮੈਂ ਬ੍ਰਾਂਡ ਸੋ ਦੇ ਐਚ ਟੀ ਸੀ, ਸਿਰਫ ਪੰਜ ਸੌ ਰੁਪਏ ਦਾ ਪੀਸ ਹੈ।
ਵੀਰੇ। ਠੀਕ ਆ।
ਇਹ ਕਲਰ ਟਿਊਬ ਹੈ, ਇਹ ਦੇਖੋ, ਸਾਰੇ ਅੱਧਾ ਸ਼ੇਡ ਆਉਂਦੇ ਆ।
ਓਕੇ।
ਕਿਹੜਾ ਸ਼ੇਡ ਕਰਾਣਾ ਤੁਸੀਂ, ਹਨਾ? ਉਹ ਤੁਸੀਂ ਨੰਬਰ ਦੇਖੋ, ਉਹੀ ਨੰਬਰ ਲੈ ਜਾਓ।
ਹਾਂ, ਉਹ ਨਾਲ ਦੀ ਟਿਊਬ ਲੈ ਜਾ।
ਹਾਂ, ਡੇਢ ਸੌ ਰੁਪਏ ਦੀ ਤੁਹਾਨੂੰ ਮਾਰਕੀਟ ਤੋਂ ਮਿਲੇਗੀ, ਮੈਂ ਤੁਹਾਨੂੰ ਪੈਂਹਠ ਰੁਪਏ ਦੀ ਦੇਣੀ ਹੈ।
ਹਾਂ।
ਹੁਣ ਇਹ ਬਿਗ ਸ਼ੋਟ ਹੈ ਨਾ, ਦੋ ਸੌ ਰੁਪਏ ਦਾ ਇੱਕ ਸੇਲ ਕਰੀਦਾ ਤੇ ਦੋ ਸੌ ਦੇ ਤੁਹਾਨੂੰ ਚਾਰ ਦਵਾਂਗਾ।
ਹੂੰ। ਓਕੇ ਬਾਈ।
ਚੱਕੋ, ਮਾਸਕ ਹੈਗਾ ਕੁਮਕੁਮਾਦੀ, ਹੁਣ ਸਰਦੀ ਹੈ, ਹਨਾ?
ਹਾਂਜੀ।
ਚੀਜ਼ ਚੈੱਕ ਕਰੋ, ਕੰਪਨੀ ਦਾ ਪੀਸ ਹੈ, ਦੂਰੋਂ ਹੀ ਪਤਾ ਲੱਗਦਾ ਕੰਪਨੀ ਦਾ ਪੀਸ, ਹਨਾ?
ਕਿੰਨੇ ਦਾ ਹੈ, ਕੀ ਹਿਸਾਬ?
ਐਮ ਆਰ ਪੀ ਚੈੱਕ ਕਰੋ ਕਿੰਨੀ ਹੈ, ਪੰਜ ਸੌ ਰੁਪਏ ਐਮ ਆਰ ਪੀ ਹੈ। ਪਤਾ ਕਿੰਨੇ ਦਾ ਪੈਣਾ? ਸੱਤਰ ਰੁਪਏ ਦਾ।
ਸੌ ਵਾਲਾ ਸੱਤਰ ਦੇ ਦੋਗੇ?
ਪੰਜ ਸੌ ਰੁਪਏ ਵਾਲਾ ਸੱਤਰ ਰੁਪਏ ਦਾ।
ਪੰਜ ਸੌ ਰੁਪਈਏ ਦਾ। ਓਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਹੋ? ਤੇ ਅੱਜ ਉਹ ਤੁਹਾਨੂੰ ਹੋਤਾ ਹੀ ਅੱਜ ਕਾਸਮੈਟਿਕ ਦਾ ਸਮਾਨ, ਸਾਗਰ ਕੋਲੇ ਹੋਰ ਸਮਾਨ ਨਵਾਂ ਆਇਆ, ਟੋਟਲੀ ਚੇਂਜ ਹੋ ਗਿਆ। ਵੀਡੀਓ ਨਾਲ ਬਣੇ ਰਹੋ। ਆ ਜਾਓ ਜੀ, ਸਾਰਾ ਕੰਪਨੀ ਦਾ ਸਮਾਨ ਹੋਣ ਵਾਲੇ।
ਆ ਟਿਊਬਸ ਆ ਗਈਆਂ।
ਹਾਂਜੀ।
ਕਿੰਨੇ ਦੀ ਪੈਣੀ? ਪੈਂਹਠ ਰੁਪਏ ਦੀ ਟਿਊਬ।
ਕਾਹਦੇ ਵਾਲੀ ਹੈ ਇਹ?
ਇਹ ਕਲਰ ਟਿਊਬ ਹੈ, ਇਹ ਦੇਖੋ, ਸਾਰੇ ਅੱਧਾ ਸ਼ੇਡ ਆਉਂਦੇ ਆ।
ਓਕੇ।
ਕਿਹੜਾ ਸ਼ੇਡ ਕਰਾਣਾ ਤੁਸੀਂ, ਹਨਾ? ਉਹ ਤੁਸੀਂ ਨੰਬਰ ਦੇਖੋ, ਉਹੀ ਨੰਬਰ ਲੈ ਜਾਓ।
ਹਾਂ, ਉਹ ਨਾਲ ਦੀ ਟਿਊਬ ਲੈ ਜਾ।
ਹਾਂ, ਡੇਢ ਸੌ ਰੁਪਏ ਦੀ ਤੁਹਾਨੂੰ ਮਾਰਕੀਟ ਤੋਂ ਮਿਲੇਗੀ, ਮੈਂ ਤੁਹਾਨੂੰ ਪੈਂਹਠ ਰੁਪਏ ਦੀ ਦੇਣੀ ਹੈ।
ਹਾਂ। ਓਕੇ ਵੀਰੇ, ਠੀਕ ਹੈ।
ਠੀਕ ਹੋ ਗਿਆ। ਆਜੋ, ਸਾਡੇ ਕੋਲ ਹਿਮਾਲਿਆ ਦਾ ਮਾਲ ਚੈੱਕ ਕਰੋ, ਚਾਲੀ ਪਰਸੈਂਟ ਲੈਸ ਤੇ,
ਚਾਲੀ ਪਰਸੈਂਟ ਲੈਸ।
ਚਾਲੀ ਪਰਸੈਂਟ ਲੈਸ। ਕਈ ਚੀਜ਼ਾਂ ਟ੍ਰੇਡਿੰਗ ਚ ਆਉਂਦੀਆਂ, ਤਾਂ ਕਰਕੇ ਫਿਰ ਆਪਾਂ ਵਧੀਆ ਲੈਸ ਦੇ ਦਈਦੀ ਹੈ।
ਓਕੇ ਵੀਰੇ। ਹਾਂ, ਇਹ ਤਾਂ ਹੈ, ਹਾਂ ਹਾਂ ਲਿਆ ਤਾਂ ਹੈਗਾ।
ਇਹ ਦੇਖੋ, ਇਹ ਨੌ ਸਟ੍ਰਿਪਸ ਹੈਗੀਆਂ ਨੇ ਡਾਕਟਰ ਰੈਸ਼ਲ, ਡਾਕਟਰ ਰੈਸ਼ਲ ਦੀਆਂ ਨੌ ਸਟ੍ਰਿਪਸ ਨੇ।
ਓਕੇ ਬਾਈ।
ਤੁਹਾਨੂੰ ਕਿੰਨੇ ਦੀ ਪੈਣੀ? ਸੱਤਰ ਰੁਪਏ ਦੀ,
ਠੀਕ ਆ ਫਿਰ। ਉਹ ਕਿੰਨੇ ਦੀ ਆ?
ਦੋ ਸੌ ਰੁਪਏ ਦੀ।
ਓਕੇ।
ਤੁਸੀਂ ਇੱਕ ਨਾਲ ਇੱਕ ਫ੍ਰੀ ਵੇਚੋ, ਇੱਕ ਨਾਲ ਦੋ ਫ੍ਰੀ ਵੇਚੋ, ਤੁਹਾਡੀ ਮਰਜ਼ੀ। ਹੁਣ ਇਹ ਬਿਗ ਸ਼ੋਟ ਹੈ ਨਾ, ਦੋ ਸੌ ਰੁਪਏ ਦਾ ਇੱਕ ਸੇਲ ਕਰੀਦਾ ਤੇ ਦੋ ਸੌ ਦੇ ਤੁਹਾਨੂੰ ਚਾਰ ਦਵਾਂਗਾ।
ਹੂੰ। ਓਕੇ ਬਾਈ।
ਚੱਕੋ, ਇਹ ਵੀ ਹਿਸਾਬ ਆਂਦਾ ਸਾਨੂੰ, ਪੰਜਾਹ ਰੁਪਏ ਦਾ ਪੀਸ ਹੋ ਗਿਆ।
ਫੱਟੇ ਸੱਤ। ਹਾਂ।
ਹੁਣ ਇਹ ਦੇਖੋ, ਹੁਣ ਇਹ ਮਾਸਕ ਹੈਗਾ ਕੁਮਕੁਮਾਦੀ, ਹੁਣ ਸਰਦੀ ਹੈ, ਹਨਾ?
ਹਾਂਜੀ।
ਚੀਜ਼ ਚੈੱਕ ਕਰੋ, ਕੰਪਨੀ ਦਾ ਪੀਸ ਹੈ, ਦੂਰੋਂ ਹੀ ਪਤਾ ਲੱਗਦਾ ਕੰਪਨੀ ਦਾ ਪੀਸ, ਹਨਾ? ਇਹ ਕੰਪਨੀ ਦਾ ਪੀਸ ਹੈ ਜੀ।
ਹਾਂ, ਇਹ ਤਾਂ ਹੈ। ਕਿੰਨੇ ਦਾ ਹੈ, ਕੀ ਹਿਸਾਬ?
ਐਮ ਆਰ ਪੀ ਚੈੱਕ ਕਰੋ ਕਿੰਨੀ ਹੈ, ਪੰਜ ਸੌ ਰੁਪਏ ਐਮ ਆਰ ਪੀ ਹੈ। ਪਤਾ ਕਿੰਨੇ ਦਾ ਪੈਣਾ? ਸੱਤਰ ਰੁਪਏ ਦਾ।
ਸੌ ਵਾਲਾ ਸੱਤਰ ਦੇ ਦੋਗੇ?
ਪੰਜ ਸੌ ਰੁਪਏ ਵਾਲਾ।
ਪੰਜ ਸੌ ਰੁਪਏ ਦਾ।
ਸੱਤਰ ਰੁਪਏ ਦਾ।
ਓਕੇ।
ਔਰ ਫਰੈਸ਼ ਰੇਟ ਦਾ ਮਾਲ ਹੋਊਗਾ।
ਠੀਕ ਆ ਵੀਰੇ।
ਸਾਰੀ ਕੰਪਨੀ ਦੀ ਬਿਲਿੰਗ ਆਪਣੇ ਕੋਲ।
ਓਕੇ ਬਾਈ।
ਦੱਸੋ ਕਿੰਨੀ ਕਮਾਈ ਹੋ ਗਈ? ਹੁਣ ਇਹ ਦੇਖੋ, ਗਾਹਕ ਮੇਰੇ ਕੋਲ ਆਂਦੇ ਹੀ ਕਹਿੰਦਾ, ਭਾਜੀ ਵੀ ਜੀ ਆਰ ਦਾ ਟ੍ਰਿਮਰ ਚਾਹੀਦਾ। ਬਾਜ਼ਾਰ ਪੰਜ ਹਜ਼ਾਰ ਰੁਪਏ ਦਾ ਟ੍ਰਿਮਰ ਆ ਵੀ ਜੀ ਆਰ ਦਾ।
ਓਕੇ ਬਾਈ।
ਤੁਹਾਨੂੰ ਨੌਂ ਸੌ ਰੁਪਏ ਦਾ ਦਊਂਗਾ।
ਪੰਜ ਹਜ਼ਾਰ ਵਾਲਾ?
ਪੰਜ ਹਜ਼ਾਰ ਵਾਲਾ ਸਿਰਫ ਨੌਂ ਸੌ ਰੁਪਏ ਦਾ ਟ੍ਰਿਮਰ ਵੀ ਜੀ ਆਰ।
ਵਧੀਆ ਹੋਊ।
ਗਾਹਕ ਫੋਟੋਆਂ ਲੈ ਕੇ ਆਂਦਾ, ਭਾਜੀ ਸਾਨੂੰ ਐਲ ਈ ਡੀ ਵਾਲਾ ਟ੍ਰਿਮਰ ਚਾਹੀਦਾ, ਡਿਸਪਲੇ ਵਾਲਾ, ਸਿਰਫ ਨੌਂ ਸੌ ਰੁਪਏ ਦਾ।
ਓਕੇ ਬਾਈ। ਓਕੇ ਬਾਈ।
ਤੇ ਵੀ ਜੀ ਆਰ ਦੇ ਟ੍ਰਿਮਰ ਪੰਜ ਸੌ ਰੁਪਏ ਤੋਂ ਸਟਾਰਟ ਆ।
ਠੀਕ ਆ ਵੀਰੇ।
ਸਹੀ ਹੋ ਗਿਆ। ਆ ਸਾਰੇ ਟ੍ਰਿਮਰ ਜੇ ਵੱਡੇ ਮਾਡਲ ਆਏ ਆ ਸਾਰੇ। ਆ ਦੇਖੋ, ਵੀ ਜੀ ਆਰ ਦਾ ਟ੍ਰਿਮਰ ਨੌਂ ਸੌ ਰੁਪਏ ਨਾ, ਬ੍ਰਾਂਡ ਸੋਧੇ ਐਚ ਟੀ ਸੀ, ਸਿਰਫ ਪੰਜ ਸੌ ਰੁਪਏ ਦਾ ਪੀਸ ਹੈ।
ਵੀਰੇ। ਠੀਕ ਆ ਬਾਈ।
ਨੌਂ ਸੌ ਰੁਪਏ ਦਾ ਪੀਸ ਹੈ।
ਓਕੇ ਬਾਈ।
ਟ੍ਰਿਮਰ ਸਾਰੇ ਹੈਗੇ ਆਪਣੇ।
ਨਹੀਂ, ਪੰਜ ਪੰਜ ਹਜ਼ਾਰ ਦੇ ਹੈ।
ਹਾਂ, ਇਹ ਦੇਖੋ, ਇਹ ਟ੍ਰਿਮਰ ਲੱਗੇ ਛੋਟੇ। ਇਹ ਤੁਹਾਨੂੰ ਜਿੰਮੀ ਦੇ ਵੀ ਜੀ ਆਰ ਦੇ ਦਿਖਾ ਰਹੇ ਆ, ਸਾਢੇ ਚਾਰ ਸੌ, ਚਾਰ ਸੌ ਅੱਸੀ ਰੁਪਏ, ਹਨਾ?
ਹੂੰ।
ਜੇ ਸਸਤੇ ਟ੍ਰਿਮਰ ਲੈਣੇ ਆ, ਇਹ ਦੇਖੋ, ਪਚਾਸੀ ਰੁਪਏ ਦਾ ਟ੍ਰਿਮਰ ਹੈ।
ਪਚਾਸੀ ਸ਼ੁਰੂ ਹੋ ਜਾਂਦਾ।
ਪਚਾਸੀ ਰੁਪਏ ਦੀ ਵਾਇਰ ਨਹੀਂ ਆਉਂਦੀ।
ਨਹੀਂ ਆਉਂਦੀ।
ਹਨਾ? ਪਚਾਸੀ ਰੁਪਏ ਟ੍ਰਿਮਰ, ਸੌ ਰੁਪਏ, ਡੇਢ ਸੌ ਰੁਪਏ ਟ੍ਰਿਮਰ। ਇਹ ਕੈਪਸੂਲ ਦੀ ਡੱਬੀ ਹੈ, ਤੁਸੀਂ ਸੱਠ ਦੇ ਸੱਠ ਪੀਸ ਲੈਣੇ, ਹਨਾ?
ਹਾਂ, ਇਹ ਕਾਹਦੇ ਵਾਲੇ ਹੁੰਦੇ ਨੇ?
ਇਹ ਫੇਸ ਕੈਪਸੂਲ ਹੁੰਦੇ ਵਿਟਾਮਿਨ ਈ ਦੇ।
ਓਕੇ ਬਾਈ।
ਛਾਈਆਂ ਪੈ ਜਾਣ ਫੇਸ ਤੇ, ਹਨਾ? ਫੇਸ ਤੇ ਜਿੱਦਾਂ ਹੁਣ ਸਰਦੀ ਆ ਗਈ ਹੈ, ਰੁੱਖੀ ਸਕਿਨ ਰਹਿੰਦੀ ਹੈ, ਹਨਾ?
ਹਾਂ ਹਾਂ।
ਤਾਂ ਯੂਜ਼ ਹੁੰਦੇ ਆ। ਤੁਸੀਂ ਮਸਾਜ ਕਰ ਸਕਦੇ ਹੋ, ਗਲੋ ਆਏਗਾ ਫੁੱਲ ਫੇਸ ਤੇ, ਹਨਾ?
ਓਕੇ, ਕਿੰਨੇ ਦਾ ਕੀ ਹਿਸਾਬ ਕਿਤਾਬ ਹੈ?
ਸੱਠ ਰੁਪਏ ਦੇ ਸੱਠ ਪੀਸ ਮਾਰਕੀਟ ਤੋਂ ਮਿਲਦੇ ਤੁਹਾਨੂੰ ਜੇ ਬੰਦ ਗੱਤਾ ਲਓਗੇ।
ਹਾਂ।
ਸਾਡੇ ਕੋਲ ਚਾਲੀ ਰੁਪਏ ਦੇ ਸੱਠ ਪੀਸ।
ਓਕੇ। ਓਕੇ ਬਾਈ।
ਓਕੇ ਹੋ ਗਿਆ ਜੀ।
ਹਾਂਜੀ।
ਆ ਦੇਖੋ, ਕਟਿੰਗ ਸ਼ੀਟਾਂ, ਐਪਰਨ ਅੱਸੀ ਰੁਪਏ, ਸੌ ਰੁਪਏ। ਠੀਕ ਹੋ ਗਿਆ।
ਓਕੇ ਬਾਈ।
ਇਹ ਸਾਰੀ ਸੀਜ਼ਰ ਲੱਗੀ, ਜਿੱਦਾਂ ਦੀ ਮਰਜ਼ੀ ਸੀਜ਼ਰ ਲੈ ਲਓ।
ਓਕੇ।
ਸੀਜ਼ਰ ਪੰਜਾਹ ਰੁਪਏ ਤੋਂ ਸਟਾਰਟ ਹੈ। ਸਾਰੀ ਕੋਮ ਲੱਗੀ ਹੈ, ਹਨਾ?
ਹੂੰ ਹੂੰ।
ਹਰੇਕ ਸਟਾਈਲ ਦੀ ਕੋਮ ਮਿਲੇਗੀ ਤੁਹਾਨੂੰ। ਕਿੰਨੇ ਦੀ? ਪੰਦਰਾਂ ਰੁਪਏ ਦੀ। ਔਰ ਕੰਪਨੀ ਦਾ ਟੋਨੀ ਐਂਡ ਗਾਏ।
ਮੈਂ ਮਹਿੰਗੀਆਂ ਨੇ।
ਹਾਂ, ਕੋਮਸ ਜਿਹੜੀਆਂ ਕਟਿੰਗ ਕੋਮ ਤਿੰਨ ਰੁਪਏ ਤੋਂ ਸਟਾਰਟ ਹੋ ਜਾਂਦੀ ਮੇਰੇ ਕੋਲ। ਜਿਹੜੀ ਕਟਿੰਗ ਕੋਮ ਆਂਦੀ ਨਾ, ਇੱਕ ਸਾਈਡ ਬਰੀਕ ਹੁੰਦੀ ਹੈ, ਇੱਕ ਸਾਈਡ ਚੌੜੀ, ਤਿੰਨ ਰੁਪਏ ਦੀ।
ਓਕੇ ਬਾਈ। ਹਾਂ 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 ਹਾਂ। ਓਕੇ ਬਾਈ।
ਠੀਕ ਹੋ ਗਿਆ। ਇਹ ਕੋਮ ਜਿਹੜੇ ਕੰਘੇ ਆ ਗਏ ਰਾਉਂਡ ਵਾਲੇ, ਤੀਹ ਰੁਪਏ ਤੋਂ ਸਟਾਰਟ ਹੈ।
ਓਕੇ ਵੀਰੇ।
ਤੀਹ ਰੁਪਏ ਤੋਂ ਸਟਾਰਟ ਹੈ। ਇਹ ਦੋ ਸੌ ਵੀਹ ਰੁਪਏ ਐਮ ਆਰ ਪੀ, ਪਚੱਤਰ ਰੁਪਏ ਦਾ ਪੀਸ। ਔਰ ਕੰਪਨੀ ਦਾ ਪੀਸ ਹੋਏਗਾ, ਚੈੱਕ ਕਰੋ, ਹਨਾ?
ਓਕੇ ਬਾਈ। ਠੀਕ ਹੈ ਵੀਰੇ, ਹਾਂ।
ਕੰਪਨੀ ਦਾ ਪੀਸ। ਆ ਸਟਾਈਲਿੰਗ ਜੈਲ ਆ ਗਈ।
ਹਾਂਜੀ ਬਾਈ।
ਬਲੈਕਬੈਰੀ ਸਟਾਈਲਿੰਗ ਜੈਲ, ਜਿੱਦਾਂ ਹੁਣ ਮੈਂ ਲਾਈ ਹੋਈ ਹੈ।
ਹਾਂ। ਹਾਂਜੀ।
ਇੱਕ ਸੌ ਤੀਹ ਰੁਪਏ ਐਮ ਆਰ ਪੀ ਹੈ।
ਓ ਬੱਲੇ।
ਕਿੰਨੇ ਦੀ ਪੈਣੀ? ਅੱਠ ਰੁਪਏ ਦੀ। ਹੈ ਗੱਲਬਾਤ।